ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਖਬਰ ਮਿਲੀ ਸੀਗੀ ਕਿ ਗਿਆਨੀ ਕਰਤਾਰ ਸਿੰਘ ਮੈਮੋਰੀਅਲ ਕਾਲਜ ਟਾਂਡਾ ਵਿਖੇ ਇੱਕ ਗੋਬਰ ਗੈਸ ਪਲਾਂਟ ਵਰਗਾ ਕੋਈ ਖੂਹ ਹੈਗਾ, ਉਹਦੇ ਵਿੱਚ ਮੋਰਨੀ ਦੇ ਬੱਚੇ ਡਿੱਗੇ ਪਏ ਆ। ਉਹਨਾਂ ਦਾ ਰਿਸਕਿਊ ਕਰਨ ਲਈ ਸਾਡੇ ਨਾਲ sarvatrada Pala Seva societ ਦੇ ਜਥੇਦਾਰ ਦਵਿੰਦਰ ਸਿੰਘ ਤੇ ਪ੍ਰਦੀਪ ਸਿੰਘ ਜੀ ਮੋਨਕਾ ਆਏ ਹੈਗੇ ਆ ਔਰ ਆਪਾਂ ਉਹਨਾਂ ਦਾ ਅੰਦਰ ਜਾ ਕੇ ਦੇਖਦੇ ਆ ਵੀ ਕਿਵੇਂ ਉਹਨਾਂ ਨੂੰ ਬਾਹਰ ਕੱਢਣਾ ਹੈਗਾ। ਉਹਦੇ ਵਿੱਚ ਤਿੰਨ ਚਾਰ ਮੋਰ ਦੇ ਬੱਚੇ ਕਹਿੰਦੇ ਡਿੱਗੇ ਹੈਗੇ ਆ ਔਰ ਉਹ ਮੋਰਾਂ ਦੇ ਬੱਚਿਆਂ ਦਾ ਰੈਸਕਿਊ ਕਰਨ ਲਈ ਸਾਡੇ ਨਾਲ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਦੇ ਸੇਵਾਦਾਰ ਸਰਦਾਰ ਜਥੇਦਾਰ ਦਵਿੰਦਰ ਸਿੰਘ ਜੀ ਤੇ ਪ੍ਰਦੀਪ ਸਿੰਘ ਤੇ ਸਾਨੂੰ ਗਿਆਨ ਭਾਜੀ ਜੋ ਕਿ ਇਸ ਕਾਲਜ ਦੇ ਚੌਂਕੀਦਾਰ ਨੇ, ਉਹਨਾਂ ਨੇ ਖਬਰ ਦਿੱਤੀ ਸੀਗੀ। ਰੈਸਕਿਊ ਵੀ ਮੋਰ ਦੀ ਬਹੁਤ ਜ਼ਿਆਦਾ ਰੌਲਾ ਪਾਉਂਦੀ ਹੈ, ਤਾਂ ਜੋ ਹੁਣ ਕੰਮ ਕਰਦੇ ਪਏ ਆ ਵੀ ਬੱਚਿਆਂ ਨੂੰ ਬਾਹਰ ਕੱਢਣ ਲਈ ਕੰਮ ਜਾਰੀ ਆ। ਪਹਿਲਾਂ ਦੇਖਿਆ ਜਾਊਗਾ ਕਿ ਕਿੰਨਾ ਕੁ ਡੂੰਘਾ ਖੂਹ ਹੈਗਾ। ਸਕਦੇ ਹੋ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਦੇ ਸੇਵਾਦਾਰ ਜਥੇਦਾਰ ਦਵਿੰਦਰ ਸਿੰਘ ਜੀ, ਜਿਹੜੇ ਕਿ ਮੋਰਨੀ ਦੇ ਬੱਚੇ ਥੱਲੇ ਡਿੱਗੇ ਸੀਗੇ, ਉਹ ਦੇਖੋ ਜੀ ਉਹਨਾਂ ਦਾ ਰੈਸਕਿਊ ਕਰਨ ਜਾ ਰਹੇ ਆ।
ਭਾਈ ਧਿਆਨ ਨਾਲ ਦੇਖਿਓ ਕੋਈ ਵਿੱਚ ਕੋਈ ਹੋਵੇ ਨਾ। ਦੋ ਹੀ ਆ। ਆਓ ਪੁੱਤ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮੋਰਨੀ ਦੇ ਬੱਚਿਆਂ ਦਾ ਰੈਸਕਿਊ ਕਰਦੇ ਹੋਏ ਦਵਿੰਦਰ ਸਿੰਘ ਜੀ।
ਬਸ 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 ਬਸ।
ਜ਼ਿਆਦਾ ਨਾ ਦੱਬ ਹੋ ਜੇ ਹੱਥ ਨਾਲ, ਧਿਆਨ ਨਾਲ।
ਨਹੀਂ ਦੱਬ ਹੁੰਦਾ।
ਮੋਰਨੀ ਦੇ ਬੱਚੇ ਦਾ ਰੈਸਕਿਊ ਕੀਤਾ ਜਾ ਰਿਹਾ।
ਏਦਾਂ ਨਾ ਛੱਡ, ਛੱਡ ਗਾਂਹ ਛੱਡੀ ਤੇ
ਛੱਡੀਆਂ ਇੱਧਰ ਨਹੀਂ ਛੱਡ ਦੇਣਾ, ਇੱਥੇ ਕਿ ਬੈਠੀ ਮੋਰਨੀ ਇੱਧਰ ਨੂੰ। ਇਹ ਨਾ ਗਿੱਲੇ ਹੋ ਗਏ।
ਨਹੀਂ ਨਹੀਂ, ਦੌੜਦੇ ਬਹੁਤ ਭਾਈ, ਕਾਬੂ ਨਹੀਂ ਆਉਣੇ ਬਾਅਦ ਚ।
ਛੋਟੇ ਛੋਟੇ ਮੋਰਨੀ ਦੇ ਬੱਚਿਆਂ ਦਾ ਰੈਸਕਿਊ।
ਆ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੱਬੂ ਵੀਰ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਦੋ ਮੋਰਨੀ ਦੇ ਬੱਚੇ ਜੋ ਕਿ ਬਹੁਤ ਡੂੰਘੇ ਖੂਹ 'ਚ ਡਿੱਗੇ ਹੋਏ ਸੀ ਕਾਲਜ ਦੇ ਵਿੱਚ। ਇਹ ਬੱਬੂ ਵੀਰ ਨੇ ਸਾਨੂੰ ਦੱਸਿਆ। ਅਸੀਂ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵੱਲੋਂ ਮੈਂ ਤੇ ਪ੍ਰਦੀਪ ਸਿੰਘ ਆਣ ਕੇ ਮੌਕਾ ਦੇਖਿਆ, ਵਿੱਚੋਂ ਵੜ ਕੇ ਕੱਢ ਕੇ।
ਗਿਆਨ ਸਿੰਘ ਆ ਭਾਜੀ ਨਾਲ।
ਵੀਰ ਸਾਡਾ ਗਿਆਨ ਸਿੰਘ ਜੋ ਇੱਥੇ ਸਰਵਿਸ ਕਰਦੇ ਆ।
ਆਈ ਫੜ ਲਓ, ਆਈ ਫੜ ਲਓ।
ਉਹ ਵੀ ਸਾਡੇ ਨਾਲ ਹੈ ਜੀ। ਤੁਸੀਂ ਦੇਖ ਰਹੇ ਹੋ, ਠੀਕ ਠਾਕ ਬੱਚੇ ਖੂਹ ਚੋਂ ਕੱਢ ਕੇ ਤੇ ਬਾਹਰ ਲੈ ਆਂਦੇ ਆ। ਅਸੀਂ ਬੱਬੂ ਵੀਰ ਦਾ, ਉਸ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਜਿਹਨੇ ਸਾਨੂੰ ਇਹ ਸੇਵਾ ਬਖਸ਼ੀ ਹੈ। ਤੇ ਉਹ ਇੱਕ ਬੇਜ਼ੁਬਾਨ ਜੋ ਮੋਰਨੀ ਆ, ਵਿਚਾਰੀ ਤੜਫਦੀ ਫਿਰਦੀ ਆ, ਹੁਣ ਡਰ ਕੇ ਪਰੇ ਨੂੰ ਦੌੜ ਗਈ ਆ। ਉਹਨਾਂ ਦੇ ਬੱਚੇ ਦੋਹੀਂ ਕੱਢ ਕੇ ਅਸੀਂ ਜੋ ਵੀਰ ਬੱਬੂ ਮੂਨਕਾ ਪੇਜ ਚਲਾਉਂਦੇ ਆ, ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ sarvatrada Pala Seva societ ਮੂਨਕਾ ਤੋਂ, ਸਾਨੂੰ ਪਤਾ ਲੱਗਾ ਸੀਗਾ ਗਿਆਨ ਭਾਜੀ ਤੇ ਬੱਬੂ ਭਾਜੀ ਮੂਨਕਾ ਤੋਂ ਕਿ ਇੱਥੇ ਗੌਰਮੈਂਟ ਕਾਲਜ ਟਾਂਡਾ ਵਿਖੇ, ਗਿਆਨੀ ਕਰਤਾਰ ਸਿੰਘ ਜੀ ਗੌਰਮੈਂਟ ਕਾਲਜ ਟਾਂਡਾ ਵਿਖੇ, ਜਿੱਥੇ ਕਿ ਇੱਕ ਪੁਰਾਣਾ ਗੈਸ ਪਲਾਂਟ ਆ ਜਿਹੜਾ ਕਿ ਬੰਦ ਹੋ ਚੁੱਕਾ ਆ, ਪਰ ਉਹ ਚਾਦਰ ਫਟੀ ਹੋਣ ਕਰਕੇ ਗੈਸ ਪਲਾਂਟ ਦੇ ਕਾਫੀ ਤਕਰੀਬਨ 7-8 ਫੁੱਟ ਦੀ ਡੂੰਘਾਈ ਦੇ ਵਿੱਚ ਜੋ ਮੋਰਨੀ ਦੇ ਬੱਚੇ ਡਿੱਗ ਗਏ ਸਨ। ਸੋ ਮੋਰਨੀ ਵੀ ਇੱਥੇ ਜਿਹੜੀ ਆ ਬਹੁਤ ਜ਼ਿਆਦਾ ਕੂਕਾਂ ਮਾਰ ਰਹੀ ਸੀਗੀ, ਰੋ ਰਹੀ ਸੀਗੀ, ਤੇ ਸਾਨੂੰ ਵੀਰਾਂ ਨੇ ਦੱਸਿਆ ਕਿ ਇਸ ਤਰ੍ਹਾਂ ਬੱਚੇ ਜਿਹੜੇ ਵਿੱਚ ਡਿੱਗੇ ਆ ਤੇ ਇਹਨਾਂ ਨੂੰ ਕੱਢਣਾ। ਸੋ ਰਲ ਮਿਲ ਕੇ ਅਸੀਂ ਸਾਰੇ ਜਣੇ ਜਿਹੜੇ ਆ ਇਹ ਬੱਚੇ ਰੈਸਕਿਊ ਕੀਤੇ ਹੈਗੇ ਆ ਤੇ ਇਹਨਾਂ ਨੂੰ ਹੁਣ ਬਾਹਰ ਛੱਡਿਆ ਜਾਵੇਗਾ ਤਾਂ ਜੋ ਮੋਰਨੀ ਦੀ ਨਿਗਾਹ ਦੇ ਵਿੱਚ ਰਹਿਣ ਤੇ ਜਿਹੜਾ ਹੈਗਾ ਆ ਬੱਚੇ ਬਿਲਕੁਲ ਸੇਫ ਰਹਿਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਗਿਆਨ ਭਾਈ, ਤੁਸੀਂ ਕੁਝ ਕਹਿਣਾ ਚਾਹੁੰਦੇ?
ਨਹੀਂ, ਬਸ ਠੀਕ ਆ ਭਾਜੀ, ਹੁਣਾਂ ਦਾ ਦਿੱਤਾ ਜੀ। ਧੰਨਵਾਦ।
ਧੰਨਵਾਦ ਹੀ ਕਰਦੇ।
ਇਹ ਇਹਨਾਂ ਨੇ ਹੁਣ ਰੌਲਾ ਪਾਉਣਾ, ਮਾਂ ਨੇ ਆ ਜਾਣਾ ਦੇਖਿਓ।